ਤਾਂ ਤੈਨੂੰ ਲੈਣ ਆ ਗਿਆ, ਤੂੰ ਲੱਗ ਬੈਠੀ ਖੂੰਜੇ ਨੀ, ਕੱਲੇ ਭੌਰ ਦਾ ਚਿੱਤ ਨੀ ਲੱਗਦਾ।
ਆ ਗਿਆ। ਬੱਲੇ ਬੱਲੇ ਬੱਲੇ।
ਨੀ ਕਿਹੜੀ ਮੇਰੇ ਭਾਂਡੇ ਮਾਂਜੂ, ਕੌਣ ਅੰਗਣ ਨੂੰ ਹੂੰਝੇ ਨੀ ਲੈ ਕੇ ਜਾਊਂਗਾ।
ਆ ਜਾ ਹੁਣ। ਮੋਤੀ ਬਾਜ ਦੀਏ ਕੂੰਜੇ ਲੈ ਕੇ ਜਾਊਂਗਾ, ਲੈ ਕੇ ਜਾਊਂਗਾ। ਮੋਤੀ ਬਾਜ ਦੀਏ ਕੂੰਜੇ ਲੈ ਕੇ ਜਾਊਂਗਾ, ਮੋਤੀ ਬਾਜ ਦੀਏ ਕੂੰਜੇ ਲੈ ਕੇ ਜਾਊਂਗਾ, ਮੋਤੀ ਬਾਜ ਦੀਏ ਕੂੰਜੇ।
ਮੌਤ ਮੌਤ ਨਾ ਕਰਿਆ ਕਰਨੀ
ਕਰਨੀ ਸੁਣ ਮੌਤ ਦੇ ਕਾਰੇ ਨੀ, ਪਹਿਲਾਂ ਮੌਤ ਨੇ ਦਿੱਲੀ ਲੁੱਟੀ, ਫੇਰ ਵੜੀ ਪਟਿਆਲੇ, ਪਟਿਆਲੇ ਸ਼ਹਿਰ ਦੀ ਮਰ ਗਈ ਕੰਜਰੀ।
ਫੇਰ ਗਈ ਪੱਟੀ
ਰੌਣਕ ਲੈ ਗਈ ਨਾਲੇ ਜਲ ਤੇ ਫਲ ਤਰਦਾ, ਚੱਕ ਲਾ ਪਤਲੀਏ ਨਾਰੇ, ਜਲ ਤੇ ਫਲ ਤਰਦਾ, ਜਲ ਤੇ ਫਲ ਤਰਦਾ, ਜਲ ਤੇ ਫਲ ਤਰਦਾ, ਜਲ ਤੇ ਫਲ ਤਰਦਾ। ਕਦੇ ਹੱਸ ਵੇ ਮਨਾ, ਕਦੇ ਖੇਲ ਵੇ ਮਨਾ, ਐਸ ਜੱਗ ਤੇ ਨੀ ਆਉਣਾ, ਐਸ ਜੱਗ ਤੇ ਨੀ ਆਉਣਾ,
ਇਸ ਜੱਗ ਤੇ ਨੀ ਆਉਣਾ, ਇਸ ਜੱਗ ਤੇ ਨੀ ਆਉਣਾ, ਇਸ ਜੱਗ ਤੇ ਨੀ ਆਉਣਾ।
ਕਦੇ ਹੱਸ ਵੇ ਮਨਾ, ਕਦੇ ਖੇਲ ਵੇ ਮਨਾ, ਆਉਣਾ ਚੰਦਰੀ ਮਿੱਟੀ ਦੇ ਹੇਠ ਵੇ ਮਨਾ,
ਆਉਣਾ ਚੰਦਰੀ ਮਿੱਟੀ ਦੇ
ਹੇਠ ਵੇ ਮਨਾ,
ਆਉਣਾ ਚੰਦਰੀ ਮਿੱਟੀ ਦੇ
ਹੇਠ ਵੇ ਮਨਾ,
ਆਉਣਾ ਚੰਦਰੀ ਮਿੱਟੀ ਦੇ।
ਕਦੇ ਹੱਸ ਵੇ ਮਨਾ, ਕਦੇ ਖੇਲ ਵੇ ਮਨਾ, ਜੱਗ ਚਾਰੀ ਖੇ ਵਾਲਾ ਗੇੜ ਜੱਗ ਚਾਰੀ ਖੇ ਵਾਲਾ, ਜੱਗ ਚਾਰੀ ਖੇ ਵਾਲਾ, ਜੱਗ ਚਾਰੀ ਖੇ ਵਾਲਾ।
ਵੇ ਮਨਾ,
ਪਿੰਡਾਂ ਵਿੱਚੋਂ ਪਿੰਡ ਸੁਣੀ ਦਾ, ਪਿੰਡਾਂ ਵਿੱਚੋਂ ਪਿੰਡ ਸੁਣੀਦਾ, ਪਿੰਡ ਸੁਣੀਦਾ ਬਿਲਗਾ ਵੇ ਬਿਲਗੇ ਪਿੰਡ ਦੇ ਸੋਹਣੇ ਮੁੰਡੇ।
ਤੂੰ ਵੀ ਨੱਚਦਾ। ਬੱਲੇ ਬੱਲੇ।
ਉਹ ਤੜਕੇ ਉੱਠ ਕੇ ਕਰਨ ਦਾਤਣ, ਬੱਲੇ ਬੱਲੇ, ਬੋਹੜ ਦਾ ਡਾਣਾ ਨੀ ਇਸ ਪਟੋਲੇ ਤੇ।
ਇਹ ਕੀ ਗੱਲ ਐ? ਕੀ ਹੋਇਆ?
ਲੋਟ ਪੋਟ ਹੋ ਜਾਣਾ ਨੀ ਇਸ ਪਟੋਲੇ ਤੇ, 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 ਇਸ ਪਟੋਲੇ ਤੇ।
ਖੁੱਲਾ ਕਰ ਦਿਆ ਬੇੜਾ ਨਹੀਂ ਉਹਦਾ।
ਬੱਗਾ ਕਬੂਤਰ ਅੱਖੀਆਂ ਸ਼ਰਬਤ ਵਿੱਚ ਕਜਲੇ ਦਾ ਡੋਲਾ ਵੇ ਨਛੱਤਰ ਨੱਚਦਾ ਜੋੜਾ, ਨੱਚਦਾ ਜੋੜਾ, ਨੱਚਦਾ ਜੋੜਾ, ਨੱਚਦਾ ਜੋੜਾ, ਨੱਚਦਾ ਜੋੜਾ।
ਸਹੁਰੇ ਮੇਰੇ ਨੇ ਕਰੇਲੇ ਲਿਆਂਦੇ, ਸੱਸ ਮੇਰੀ ਨੇ ਤੜਕਾ ਏ ਵੇ ਮੇਰੀ ਵਾਰੀ ਆ ਗਿਆ ਪਤੀਲਾ।
ਮੈਨੂੰ ਅੱਛਾ
ਹਾਏ, ਮੇਰੀ ਆਈ ਆਈ ਪਤੀਲਾ।
ਖੜਕੇ ਨੀ ਮੇਰੀ ਵਾਰੀ ਐ ਪਤੀਲਾ, ਖੜਕੇ ਨੀ ਮੇਰੀ ਵਾਰੀ ਐ, ਖੜਕੇ ਨੀ ਮੇਰੀ ਵਾਰੀ ਐ ਪਤੀਲਾ,
ਮੇਰੀ ਆਈ ਆਈ ਪਤੀਲਾ,
ਖੜਕੇ ਨੀ ਮੇਰੀ ਵਾਰੀ ਐ
ਪਤੀਲਾ, ਮੇਰੀ ਆਈ ਆਈ ਪਤੀਲਾ।
ਸੱਸ ਮੇਰੀ ਨੇ ਕੇਲੇ ਲਿਆਂਦੇ, ਸੱਸ ਮੇਰੀ ਕੇਲੇ ਲਿਆਂਦੇ, ਸਾਰਿਆਂ ਨੂੰ ਇੱਕ ਵਾਰੀ ਵੰਡੇ ਨੀ ਮੇਰੀ ਵਾਰੀ ਐ ਟੰਗੇ ਨੀ ਮੇਰੀ ਵਾਰੀ ਐ ਲਫਾਫਾ, ਐ
ਟੰਗੇ ਨੀ ਮੇਰੀ ਵਾਰੀ ਟੰਗੇ ਨੀ ਮੇਰੀ ਵਾਰੀ ਟੰਗੇ ਨੀ ਮੇਰੀ
ਐ ਲਫਾਫਾ।
ਵਿੱਚ ਬੋਲੂੰਗਾ ਤੇਰੇ ਬੋਲੀ ਪਾਈ।
ਟੰਗੇ ਨੀ ਮੇਰੀ ਵਾਰੀ। ਕੱਲ ਲਿਫਾਫਾ ਲੈ ਕੇ ਆਉਂਗੀ। ਬੱਲੇ ਬੱਲੇ ਬਈ ਛੜਿਆਂ ਦੇ ਅੱਗ ਨਾ ਬਲੇ। ਬੱਲੇ ਬੱਲੇ ਸਾਡੇ ਮਾਰ।
ਜੂਈ ਦਾ ਵੀ ਠੰਡਾ ਕਰਤਾ
ਬੱਲੇ ਬੱਲੇ ਵੇ ਛੜਿਆਂ ਦੇ ਅੱਗ ਨਾ ਬਲੇ।
ਕੋਈ। ਬੱਲੇ ਬੱਲੇ ਵੇ ਛੜਿਆਂ ਦੀ ਅੱਗ ਨਾ ਬਲੇ। ਨੱਚਦਾ ਹਰਾਮ ਦੀਏ। ਬੱਲੇ ਬੱਲੇ ਵੇ ਛੜਿਆਂ ਦੀ ਅੱਗ ਨਾ ਬਲੇ। ਤੇਰਾ ਫੋਨ ਵੀ ਮੇਰੇ ਕੋਲ ਹੈਗੇ ਆ। ਅੱਠ ਦੋ ਮਿੰਟ, ਦੋ ਮਿੰਟ ਹੋਰ ਬਸ, ਦੋ ਮਿੰਟ।
ਛੜਿਆਂ
ਆਪਾਂ ਕਹਿਣਾ ਖਾਲਾ ਬੋਟੀ ਭੱਲਾ ਤੇਰੇ ਤੇ ਮੇਰਾ ਹੱਲਾ ਚੱਕਣਾ ਆ ਜੇ ਆਪਾਂ।
ਇੱਕ ਹੀ ਬੋਲੀ ਪਾਉਣੀ ਆ ਕੋਈ ਨਾ।
ਬੱਲੇ ਬੱਲੇ ਵੇ ਛੜਿਆਂ ਦੀ ਮਾਂ ਮਰ
ਗਈ,
ਬੱਲੇ ਬੱਲੇ ਵੇ ਛੜਿਆਂ ਦੀ ਮਾਂ ਮਰ ਗਈ।
ਕੋਈ ਡਰਦਾ ਰੋੜ ਨਾ ਜਾਵੇ ਵੇ ਛੜਿਆਂ ਦੀ ਮਾਂ ਮਰ ਗਈ।
ਬੱਲੇ ਬੱਲੇ ਵੇ ਛੜਿਆਂ ਦੀ ਮਾਂ ਮਰ ਗਈ।
ਛੜਿਆਂ ਆਗਾ ਨੂੰ ਗਈ।
ਉਹਨੂੰ ਕਹਿ ਲੈਣ।
ਬੱਲੇ ਬੱਲੇ ਕੋਠੇ ਕੋਠੇ ਮੈਂ ਚਲੇ ਗਈ। ਬੱਲੇ ਬੱਲੇ ਵੇ ਕੋਠੇ
ਬੱਲੇ ਬੱਲੇ ਬਈ ਕੋਠੇ ਕੋਠੇ ਮੈਂ ਚਲੇ। ਅੱਛਾ, ਨੱਚ ਲਾ। ਬੱਲੇ ਬੱਲੇ ਵੇ ਛੜੀਆਂ ਰੋਣ ਬਿੱਲੀਆਂ, ਬੱਲੇ ਬੱਲੇ ਵੇ ਛੜੀਆਂ ਦੇ ਅੱਗ ਨੀਲੀਆਂ, ਬੱਲੇ ਬੱਲੇ ਵੇ ਛੜੀਆਂ ਦੇ ਰੋਣ ਬਿੱਲੀਆਂ। ਆ ਜਾ ਫਿਰ ਤੁਰ ਕੇ ਹਰੀ ਚੌਕੇ।
ਬੱਲੇ ਬੱਲੇ ਵੇ ਛੜਿਆਂ ਦੇ ਅੱਗ ਨੂੰ ਗਈ, ਬੱਲੇ ਵੇ ਛੜਿਆਂ ਦੇ ਅੱਗ ਨੂੰ ਗਈ, ਬੱਲੇ ਬੱਲੇ ਵੇ ਛੜਿਆਂ ਦੇ ਅੱਗ ਨੂੰ ਗਈ, ਮੇਰੀ ਕੜੀ ਮੰਗਾ ਕੇ ਮਾਰੀ ਵੇ ਛੜਿਆਂ ਦੇ ਅੱਗ
ਇੱਕ ਤਾਂ ਮੁੱਕਾ ਨਾ ਲਾ ਲੈ।
ਕਹਿੰਦੀ ਬੀਨਾ ਕਹਿੰਦੀ ਇਹ ਬੋਲੀ ਪਾਈ
ਬੱਲੇ ਬੱਲੇ ਵੇ
ਕਿਹੜੀ?
ਵਿੱਚ ਬੋਲੂੰਗਾ ਤੇਰੇ।
ਆਹੋ, ਚੇਤਾ ਨਹੀਂ ਆ ਕਿਦਾਂ ਵਿੱਚ ਬੋਲੂੰਗਾ ਤੇਰੇ। ਜਕਾਰਾ ਬਲਰਾਜ ਨਖਰਾ ਦਾ, ਬੋਲ ਸਾਚੇ ਦਰਬਾਰ ਕੀ ਜੈ। ਬੱਜੇ ਦੇਵੀਏ ਟੱਲੀ ਤੇਰੇ ਨੀ, ਬੱਜੇ ਦੇਵੀਏ, ਬੱਜੇ ਦੇਵੀਏ, ਬੱਜੇ ਦੇਵੀਏ,
ਬੋਲੋ।
ਬੱਜੇ ਦੇਵੀਏ ਟੱਲੀ ਤੇਰੇ ਨੀ ਬਾਪ, ਬੱਜੇ ਦੇਵੀਏ। ਬੱਲੇ ਬੱਲੇ ਬੱਲੇ, ਬੜੀ ਹੱਸਦੀ ਸੋਭਾ ਬਈ, ਆਉਂਦੀ ਜਾਂਦੀ ਨੂੰ ਕੜਾ ਚਕਾਉਂਦਾ, ਮਗਰ ਮਾਰਦਾ ਗੋਡਾ, ਲੱਕ ਮੇਰਾ ਪਤਲਾ ਜਿਹਾ, ਪੈਰ ਸਹਿਣ ਨਾ, ਲੱਕ ਮੇਰਾ ਪਤਲਾ ਜਿਹਾ, ਲੱਕ ਮੇਰਾ ਪਤਲਾ ਜਿਹਾ, ਲੱਕ ਮੇਰਾ ਪਤਲਾ ਜਿਹਾ। ਪਿੰਡਾਂ ਵਿੱਚੋਂ ਪਿੰਡ ਸੁਣੀਦਾ, ਪਿੰਡ ਸੁਣੀਦਾ ਮਾੜੀ ਬਈ ਉੱਥੋਂ ਦੀਆਂ ਦਾ।
ਕੁੜੀਆਂ ਸੁਣਦੀਆਂ ਇੱਕ ਪਤਲੀ ਇੱਕ ਭਾਰੀ ਨੀ, ਭਾਰੀ ਦਾ ਤਾਂ ਵਿਆਹ ਹੋ ਗਿਆ।
ਬੱਲੇ ਬੱਲੇ, ਪਤਲੀ ਦਾ ਤਾਂ ਵਿਆਹ ਹੋ ਗਿਆ, ਭਾਰੀ ਰਹੀ ਕੁਆਰੀ, ਆਪੇ ਲੈ ਜਾਣਗੇ ਜਿਨ੍ਹਾਂ ਨੂੰ ਲੱਗੀ ਪਿਆਰੀ।
ਆਪੇ ਲੈ ਜਾਣਗੇ,
ਜਿਨ੍ਹਾਂ ਨੂੰ ਲੱਗੀ ਪਿਆਰੀ।
ਆਪੇ ਲੈ ਜਾਣਗੇ, ਪਿਆਰੀ ਆਪੇ ਲੈ ਜਾਣਗੇ, ਪਿਆਰੀ ਆਪੇ
ਚੁੱਪ ਦੇ ਮੋੜ ਤੋਂ ਫੱਟੇ ਨੂੰ ਮੈਂ ਮੇਰੇ ਮੋੜ ਤੋਂ ਫੱਟੇ ਨੂੰ
ਇੱਕ ਵਾਰ, ਇੱਕ ਵਾਰੀ ਕਦ
ਅੱਜ ਹੋਈਆਂ
ਮੁਰਾਦਾਂ ਪੂਰੀਆਂ ਅੱਜ ਹੋਈਆਂ, ਮੁਰਾਦਾਂ ਅੱਜ ਹੋਈਆਂ ਮੁਰਾਦਾਂ। ਤੇਰੇ ਜਿਹੇ ਨੂੰ ਵੇ ਮੈਂ ਟਿੱਚ ਨਾ ਜਾ, ਤੇਰਾ ਮੇਰਾ
ਪੂਰੀਆਂ ਵੇ ਆਪ ਗਿੱਦੜਾ ਜਿਹਾ ਪੈਣਾ
ਸੂਰੀਆਂ ਵੇ, ਆਪ ਗਿੱਦੜ ਜਿਹਾ ਪੈਣਾ, ਆਪ ਗਿੱਦੜ ਜਿਹਾ ਪੈਣਾ, ਆਪ ਗਿੱਦੜ ਜਿਹਾ ਪੈਣਾ।
ਫੱਟ ਫੱਟ ਕੇ ਲਿਆਂਦਾ ਸੰਗ ਤੇ ਮੈਨੂੰ ਚੜਿਆ ਤੀਆਂ ਦਾ
ਰੰਗ ਸੰਗ ਤੇ ਮੈਨੂੰ ਚੜਿਆ ਤੀਆਂ, ਰੰਗ ਸੰਗ ਤੇ ਮੈਨੂੰ ਚੜਿਆ ਤੀਆਂ, ਰੰਗ ਸੰਗ ਤੇ।
ਤੀਆਂ ਦਾ
ਬੋਲ ਸਾਚੇ ਦਰਬਾਰ ਕੀ ਜੈ।
ਬੱਚੇ ਦੇ
ਚੜ੍ਹ ਦੇ ਜਾ ਖੜਾ ਕਰ, ਸਾਨੂੰ ਦਰਸ਼ਨ ਦੇ ਜਾ, ਝੱਟ ਦਰਸ਼ਨ ਦੇ ਜਾ, ਝੱਟ ਦਰਸ਼ਨ ਦੇ ਜਾ।